ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਗਤੋਰਾ ਵਿੱਚ ਅੱਜ ਉਸ ਸਮੇਂ ਹਾਲਾਤ ਖਰਾਬ ਹੋਣ ਤੋਂ ਬਚ ਗਏ, ਜਦੋਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿੱਚ ਇੱਕ ਵਿਅਕਤੀ ਵੱਲੋਂ ਸਕੂਲ ਦੀ ਹੀ ਅਧਿਆਪਿਕਾ ਨੂੰ ਉਸ ਉੱਤੇ ਪੈਟਰੋਲ ਸੁੱਟ ਕੇ ਜਲਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਉਕਤ ਵਿਅਕਤੀ ਸ਼ਰੇਆਮ ਸਕੂਲ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਪਹੁੰਚ ਗਿਆ ਅਤੇ ਇੱਕ ਮਹਿਲਾ ਅਧਿਆਪਕ ਨੂੰ ਜਲਾਉਣ ਦੀ ਕੋਸ਼ਿਸ਼ ਕਰਨ ਲੱਗ ਗਿਆ, ਪਰ ਸਮੇਂ ਰਹਿੰਦੇ ਹੀ ਉਸ ਨੂੰ ਪਤਾ ਲੱਗ ਗਿਆ, ਜਿਸ ਦੇ ਬਾਅਦ ਸਰਪੰਚ ਅਤੇ ਹੋਰ ਲੋਕਾਂ ਵੱਲੋਂ ਮਹਿਲਾ ਅਧਿਆਪਕ ਨੂੰ ਬਚਾ ਲਿਆ ਗਿਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਦੱਸਣਯੋਗ ਹੈ ਕਿ ਜਿਸ ਵਿਅਕਤੀ ਵੱਲੋਂ ਇਹ ਕਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਮਹਿਲਾ ਅਧਿਆਪਕ ਦਾ ਪਤੀ ਹੀ ਦੱਸਿਆ ਜਾ ਰਿਹਾ ਹੈ ਅਤੇ ਉਹਨਾਂ ਦੋਨਾਂ ਦਾ ਅਦਾਲਤ ਵਿੱਚ ਕਾਫੀ ਸਮੇਂ ਤੋਂ ਕੇਸ ਚੱਲ ਰਿਹਾ ਹੈ। ਫਿਲਹਾਲ ਪੀੜਿਤ ਮਹਿਲਾ ਅਧਿਆਪਕ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Pathankot Media।
ਮੇਰਾ ਨਾਮ ਹੈ ਰੇਨੂ ਸ਼ਰਮਾ।
ਕੀ ਗੱਲਬਾਤ ਹੋਈ ਹੈ?
ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੋਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਹੈ, ਜਿਨ੍ਹਾਂ ਨਾਲ ਮੇਰਾ ਡਿਸਪਿਊਟ 4-5 ਸਾਲ ਤੋਂ ਚੱਲਦਾ ਪਿਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ, ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ, ਪਿੱਛੇ ਹੋ, ਕੀ ਕਰਦੇ ਪਏ ਹੋ? ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ। ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ। ਤੇ ਫਿਰ ਥੋੜੀ ਦੇਰ 'ਚ ਜੀ ਆਪਣੀ ਪੁਲਿਸ ਵੀ ਆ ਗਈ। ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮਤਲਬ ਮੈਨੂੰ ਪੂਰਾ ਇਨਸਾਫ ਮਿਲੇਗਾ।
ਸੀਗਾ ਸਕੂਲ ਵਾਲਾ।
ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੋਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਊਗੀ।
ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ, ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ। ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।